ਮੇਰੇ ਨਾਲ ਅਭਿਜੋਤ ਆ, ਜਿਹੜਾ ਕਿ ਮਿੱਟੀ ਦਾ ਠੇਕੇਦਾਰ ਆ, ਛੋਟੀ ਉਮਰ ਦੇ ਵਿੱਚ ਇੱਕ ਆਪਦਾ ਚੰਗਾ ਰੁਜ਼ਗਾਰ ਚਲਾਈ ਬੈਠਾ। ਮੁਕਤਸਰ ਸਾਹਿਬ ਆ, ਜਿੱਥੇ ਕਿ ਘੋੜੀਆਂ ਦਾ ਮੇਲਾ ਲੱਗਣ ਜਾ ਰਿਹਾ ਤੇ ਖਾਸ ਕਰਕੇ ਜਿਹੜਾ ਇਸ ਬੱਚੇ ਨੂੰ ਤੁਸੀਂ ਕੰਮ ਦੇਣਾ। ਚੱਲਦਾ ਫਿਰ ਐਤਕੀ ਮਿੱਟੀ ਦੇ ਟਰਾਲੇ ਦਾ?
ਸਾਢੇ ਸੱਤ ਸੌ ਰੁਪਏ।
ਸਾਢੇ ਸੱਤ ਸੌ। ਕੋਈ ਮਾੜਾ ਮੋਟਾ ਘੱਟ ਹੋ ਜਾਊਗਾ ਜੇ ਕੋਈ ਦੋ ਚਾਰ ਟਰਾਲੇ ਲਵਾਉਣੇ ਹੋਣ ਆਪਣੇ ਭਰਾ ਨੇ?
ਸੱਤ ਸੌ ਰੁਪਇਆ।
ਸੱਤ ਸੌ ਰੁਪਈਆ। ਮਿੱਟੀ ਚੰਗੀ ਹੋ, ਕੋਈ ਰੋੜਾਂ ਰਾੜਾਂ ਵਾਲੀ ਤਾਂ ਨਹੀਂ ਹੁੰਦੀ?
ਨਹੀਂ, ਵਧੀਆ ਰੇਤਾ।
ਬੰਬੇ ਵਾਲਾ ਕੰਮ ਨਾ ਹੋਵੇ ਕੋਈ ਵੀ?
ਨਹੀਂ।
ਨਹੀਂ ਹੁੰਦਾ। ਬੇਲੀਓ, ਇਸ ਵਕਤ ਆਪਾਂ ਸ਼੍ਰੀ ਮੁਕਤਸਰ ਸਾਹਿਬ ਆ, ਜਿੱਥੇ ਕਿ ਘੋੜੀਆਂ ਦਾ ਮੇਲਾ ਲੱਗਣ ਜਾ ਰਿਹਾ। ਤਕਰੀਬਨ ਦਸ ਤਰੀਕ ਤੋਂ ਜਿਹੜਾ ਮੇਲਾ ਸਟਾਰਟ ਹੋਣ ਜਾ ਰਿਹਾ। ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਕਹਿ ਸਕਦੇ ਆਪਾਂ ਘੋੜੀਆਂ ਦੀ। ਮੇਰੇ ਨਾਲ ਅਭਿਜੋਤ ਆ, ਜਿਹੜਾ ਕਿ ਮਿੱਟੀ ਦਾ ਠੇਕੇਦਾਰ ਆ, ਛੋਟੀ ਉਮਰ ਦੇ ਵਿੱਚ ਇੱਕ ਆਪਦਾ ਚੰਗਾ ਰੁਜ਼ਗਾਰ ਚਲਾਈ ਬੈਠਾ ਤੇ ਖਾਸ ਕਰਕੇ ਜਿਹੜਾ ਇਸ ਬੱਚੇ ਨੂੰ ਤੁਸੀਂ ਕੰਮ ਦੇਣਾ ਤੇ ਆਪਾਂ ਜਾਣਕਾਰੀ ਲੈ ਕੇ ਦਿੰਨੇ ਆ ਵੀ ਕੀ ਰੇਟ ਲੈਂਦੇ ਆ ਇਹ ਮਿੱਟੀ ਦਾ। ਤਕਰੀਬਨ ਇੱਥੇ ਜਿੰਨੇ ਵੀ ਆਪਣੇ ਭਰਾਵਾਂ ਨੇ ਸਟਾਲੀਅਨ ਘੋੜੇ ਲੈ ਕੇ ਆਉਣੇ ਆ, ਉਹ ਜਿਵੇਂ ਆਪਾਂ ਦੇਖਦੇ ਆ ਵੀ ਟੈਂਟ ਲਾਉਂਦੇ ਆ ਨਾ, ਮਿੱਟੀ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਆ। ਤੇ ਇਹ ਅਭਿਜੋਤ ਕੋਲੇ ਬਾਈ ਦੋ ਟਰਾਲੇ ਆ ਮਿੱਟੀ ਵਾਲੇ, ਤੇ ਬਾਈ ਕਹਿੰਦਾ ਵੀ ਆਪਾਂ ਫੋਨ ਕਰਨ ਤੋਂ ਪੰਜ ਸੱਤ ਮਿੰਟਾਂ ਬਾਅਦ ਹੀ ਜਿਹੜਾ ਮਿੱਟੀ ਦਾ ਟਰਾਲਾ ਲੈ ਕੇ ਆ ਜੰਨੇ ਆ। ਤੇ ਆਪਾਂ ਅਭਿਜੋਤ ਤੋਂ ਹੀ ਪੁੱਛਦੇ ਆ ਵੀ ਕੀ ਰੇਟ ਚੱਲਦਾ, ਕਿੱਥੋਂ ਮਿੱਟੀ ਲੈ ਕੇ ਆਉਂਦੇ ਆ। ਅਭਿਜੋਤ, ਕੀ ਹਾਲ ਆ?
ਠੀਕ ਆ।
ਠੀਕ ਆ। ਕਿੰਨੇ ਦਿਨਾਂ ਤੋਂ ਫਿਰ ਕੰਮ ਚੱਲੀ ਜਾਂਦਾ ਇੱਥੇ?
ਪੰਜ ਛੇ ਦਿਨ ਹੋ ਗਏ।
ਪੰਜ ਛੇ ਦਿਨ ਹੋ ਗਏ। ਤੇ ਕਿੰਨੇ ਟਰੈਕਟਰ ਲਾਏ ਆ ਫਿਰ ਐਤਕੀ?
ਦੋ।
ਦੋ ਟਰੈਕਟਰ ਆ। ਕਿਹੜੇ ਕਿਹੜੇ ਲਾਏ ਆ?
ਤਿੰਨ ਸੌ ਪਚਾਨਵੇਂ, ਦੋ ਸੌ ਪੈਂਹਠ।
ਦੋ ਸੌ ਪੈਂਹਠ ਤੇ ਤਿੰਨ ਸੌ ਪਚਾਨਵੇਂ। ਤੇ ਜਿਹੜੇ ਮਿੱਟੀ ਵਾਲੇ ਟਰਾਲੇ ਆ, ਉਹ ਛੋਟੀਆਂ ਟਰਾਲੀਆਂ ਕਿ ਟਰਾਲੇ ਆ?
ਵੱਡੇ ਟਰਾਲੇ ਆ।
ਵੱਡੇ ਟਰਾਲੇ ਆ। ਫੁੱਲ ਭਰ ਕੇ ਲੈ ਕੇ ਆਉਣਾ?
ਹੂੰ।
ਹੈਂ?
ਹੂੰ।
ਤੇ ਕੀ ਰੇਟ ਚੱਲਦਾ ਫਿਰ ਐਤਕੀ ਮਿੱਟੀ ਦੇ ਟਰਾਲੇ ਦਾ?
ਸਾਢੇ ਸੱਤ ਸੌ ਰੁਪਏ।
ਸਾਢੇ ਸੱਤ ਸੌ। ਕੋਈ ਮਾੜਾ ਮੋਟਾ ਘੱਟ ਹੋ ਜਾਊਗਾ ਜੇ ਕੋਈ ਦੋ ਚਾਰ ਟਰਾਲੇ ਲਵਾਉਣੇ ਹੋਣ ਆਪਣੇ ਭਰਾ ਨੇ?
ਸੱਤ ਸੌ ਰੁਪਇਆ।
ਸੱਤ ਸੌ ਰੁਪਈਆ। ਮਿੱਟੀ ਚੰਗੀ ਹੋ, ਕੋਈ ਰੋੜਾਂ ਰਾੜਾਂ ਵਾਲੀ ਤਾਂ ਨਹੀਂ ਹੁੰਦੀ?
ਨਹੀਂ, ਵਧੀਆ ਰੇਤਾ।
ਵਧੀਆ ਰੇਤਾ ਹੋਊਗਾ, ਕੱਕਾ ਰੇਤਾ ਹੁੰਦਾ ਪੂਰਾ?
ਹੂੰ।
ਲਾਂਬੇ ਵਾਲਾ ਕੰਮ ਨਾ ਹੋਵੇ ਕੋਈ ਵੀ?
ਨਹੀਂ।
ਨਹੀਂ ਹੁੰਦਾ। ਤੇ ਨੰਬਰ ਬੋਲ ਦੇ ਫਿਰ ਆਪਦਾ।
ਛਿਹੱਤਰ ਦੋ ਉਣਾਹਠ।
ਹੂੰ।
ਅਠੱਤੀ ਚਾਰ ਵੀਹ।
ਇੱਕ ਵਾਰੀ ਦੁਬਾਰੇ ਦੱਸ ਦੇ।
ਛਿਹੱਤਰ ਦੋ ਉਣਾਹਠ ਅਠੱਤੀ ਚਾਰ ਵੀਹ।
ਹੂੰ ਅਠੱਤੀ ਚਾਰ ਵੀਹ। ਲੈ ਵੀ ਨੰਬਰ ਅਭਿਜੋਤ ਦਾ ਡਿਸਪਲੇ ਤੇ ਚੱਲੀ ਜਾਂਦਾ। ਤੇ ਅਭਿਜੋਤ, ਫਿਰ ਕਿੰਨੀ ਕੁ ਤਿਆਰੀ ਚੱਲ ਰਹੀ ਹੈ ਮੇਲੇ ਦੀ?
ਬਹੁਤ।
ਤਕਰੀਬਨ ਦਸ ਕੁ ਤਰੀਕ ਤੱਕ ਜਿਹੜਾ ਬਈ ਮੇਲਾ ਪੂਰਾ ਭਖ ਜਾਊਗਾ ਤੇ ਤੇਰਾਂ ਤੇ ਚੌਦਾਂ ਤਰੀਕ ਤਾਂ ਆਪਾਂ ਕਹਿ ਸਕਦੇ ਹਾਂ ਵੀ ਇੱਥੇ ਤਿਲ ਸਿੱਟਣ ਨੂੰ ਵੀ ਨਹੀਂ ਜਗ੍ਹਾ ਹੁੰਦੀ, ਕਿਉਂਕਿ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਲੱਗਦੀ ਆ। ਬਾਕੀ ਪਰਮਾਤਮਾ ਦੀ ਕਿਰਪਾ ਨਾਲ ਬਈ ਮੌਸਮ ਵੀ ਸਾਫ਼ ਹੋ ਗਿਆ ਨਾ, ਧੁੱਪਾਂ ਲੱਗਣੀਆਂ ਸਟਾਰਟ ਹੋ ਗਈਆਂ। ਤੇ ਅਭਿਜੋਤ, ਕਿੰਨੇ ਕੁ ਟਾਈਮ 'ਚ ਲਿਆ ਦਿੰਨਾ ਫਿਰ ਟਰਾਲੇ ਜੇ ਕੋਈ ਫੋਨ ਕਰੇ ਭਰਾ?
ਘੰਟੇ ਕੁ ਤੱਕ।
ਇੱਕ ਘੰਟੇ 'ਚ ਲਿਆ ਦਿੰਨਾ। ਤੇ ਜੇ ਕੋਈ ਮੇਲੇ ਦੇ ਵਿੱਚ ਵੀ ਜਦੋਂ ਮੰਨ ਲਾ ਵੀ ਮੇਲਾ ਸਟਾਰਟ ਹੋ ਜਾਂਦਾ, ਉਦੋਂ ਵੀ ਫਿਰ ਇੱਥੇ ਹੀ ਹੁੰਦੇ, ਉਦੋਂ ਹੀ ਮਿੱਟੀ ਲਿਆ ਦਿੰਨੇ ਆ?
ਲਿਆ ਲਾਵੇ।
ਕਰਾਹਾ ਵੀ ਹੈਗਾ?
ਹਾਂ।
ਕਰਾਹੇ ਦਾ ਅੱਡ ਪੈਸੇ ਲੈਂਦੇ ਆ ਫਿਰ ਉਹਦੇ?
ਹੂੰ।
ਉਹਦਾ?
ਪਲਾਟ ਦਾ ਪੰਜ ਸੌ ਲੈਂਦੇ।
ਪੰਜ ਸੌ ਰੁਪਈਆ ਪਲਾਟ ਦਾ। ਤੇ ਵੈਸੇ ਵੀ ਜਿਵੇਂ ਆਪਣੇ ਭਰਾ ਫਿਰਦਾ, ਉਹ ਮਿੱਟੀ ਵੀ ਪੱਧਰ ਕਰ ਦਿੰਦੇ ਆ ਹਨਾ?
ਹੂੰ।
ਲੈ ਵੀ ਅਭਿਜੋਤ, ਕੀ ਲੱਗਦਾ ਫਿਰ ਐਤਕੀ ਮੇਲਾ ਕਿੰਨਾ ਕੁ ਭਰੂਗਾ?
ਵਾਧੂ ਭਰੂ।
ਵਾਧੂ ਭਰੂਗਾ। ਕਿਹੜੇ ਕਿਹੜੇ ਜਾਨਵਰ ਆਉਣਗੇ ਫਿਰ ਘੋੜੇ ਵਾਲੇ ਘੋੜਿਆਂ ਤੋਂ ਇਲਾਵਾ?
ਘੋੜੇ, ਘੋੜੀਆਂ ਔਰ ਕੁੱਤੇ।
ਹੂੰ ਕਬੂਤਰ, ਕੁੱਤੇ। ਤੇ ਫਿਰ ਤੈਨੂੰ ਕਿਵੇਂ ਸ਼ੌਂਕ ਲੱਗਿਆ? ਕਿਹੜੀ ਕਲਾਸ ਚ ਪੜ੍ਹਦਾ ਤੂੰ?
ਅੱਠਵੀਂ 'ਚ।
ਅੱਠਵੀਂ ਚ। ਤੇ ਫਿਰ ਅ, ਡੈਡੀ ਨਾਲ ਆਉਣਾ ਹੁੰਦਾ ਇੱਥੇ?
ਹੂੰ।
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 ਤੇ ਨਾਲ ਦੀ ਨਾਲ ਪੜ੍ਹਾਈ ਵੀ ਕਰਦਾ?
ਹੂੰ।
ਮੇਲੇ ਮੇਲੇ 'ਚ ਇੱਥੇ ਹੀ ਰਹੇਂਗਾ ਫਿਰ?
ਹੂੰ।
ਹੈਂ? ਲੈ ਵੀ ਆਹ ਬੱਚੇ ਨੂੰ ਬਾਈ ਕੰਮ ਜ਼ਰੂਰ ਦਿਓ, ਨੰਬਰ ਡਿਸਪਲੇ ਤੇ ਚੱਲੀ ਜਾਂਦਾ। ਤੇ ਖਾਸ ਕਰਕੇ ਬੜਾ ਕਿਰਤੀ ਬੱਚਾ, ਕਿਉਂਕਿ ਬਹੁਤ ਛੋਟੀ ਉਮਰ ਦੇ ਵਿੱਚ ਬਈ ਆਪਦੇ ਬਾਪੂ ਦਾ ਜਿਹੜਾ ਇਹ ਹੱਥ ਵਟਾਉਂਦਾ। ਤੇ ਜਿਹੜੇ ਵੀ ਭਰਾਵਾਂ ਨੇ ਬਈ ਇੱਥੇ ਖਾਸ ਕਰਕੇ ਮਿੱਟੀ ਲਵਾਉਣੀ ਹੋਈ ਹੈ ਨਾ, ਤਾਂ ਆਹ ਬਾਈ ਨਾਲ ਜ਼ਰੂਰ ਸੰਪਰਕ ਕਰਿਓ ਤੇ ਵੀਡੀਓ ਸ਼ੇਅਰ ਕਰਿਓ ਘੋੜੀਆਂ ਵਾਲੇ ਭਰਾਵਾਂ ਨਾਲ, ਤੇ ਸਾਰੇ ਭਰਾ ਹੁਮ ਹੁਮਾ ਕੇ ਪਹੁੰਚੋ। ਜਿਉਂਦੇ ਵਸਦੇ ਰਹੋ।